ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਵੀਹ ਇੰਚ ਬ੍ਰੈਸਟ ਦੇ ਸੂਟ ਦੀ ਤੁਹਾਨੂੰ ਕਟਿੰਗ ਦੱਸਾਂਗੇ। ਆਪਾਂ ਤੀਰਾ ਰੱਖਣਾ ਇਹਨਾਂ ਦਾ ਸਾਢੇ ਛੇ ਇੰਚ ਰੱਖਿਆ ਇਹਨਾਂ ਦਾ ਤੀਰਾ, ਕਿਉਂਕਿ ਇਹਨਾਂ ਦਾ ਗਲਾ ਆਪਾਂ ਜ਼ਿਆਦਾ ਡੀਪ ਨਹੀਂ ਰੱਖਣਾ। ਤਾਂ ਮੋਢਾ ਰੱਖਿਆ ਸਾਢੇ ਸੱਤ ਇੰਚ, ਤਾਂ ਇਹਨਾਂ ਦੀ ਬ੍ਰੈਸਟ ਹੈਗੀ ਹੈ ਵੀਹ ਇੰਚ, ਤਾਂ ਆਪਾਂ ਇੱਕ ਇੰਚ ਐਕਸਟਰਾ ਰੱਖਿਆ ਪਲੇਟਾਂ ਵਾਸਤੇ। ਇੱਥੋਂ ਵੀ ਕਮਰ ਹੈਗੀ ਹੈ ਇਹਨਾਂ ਦੀ ਅਠਾਰਾਂ, ਤਾਂ ਆਪਾਂ ਰੱਖੀਏ ਵੀਹ ਇੰਚ, ਇੱਕ ਇੱਕ ਇੰਚ ਆਪਾਂ ਐਕਸਟਰਾ ਰੱਖਿਆ। ਇੱਥੋਂ ਰੱਖਿਆ ਆਪਾਂ ਬਾਈ ਇੰਚ, ਸਾਢੇ ਸੱਤ ਇੰਚ ਤੇ ਕਮਰ ਸਾਈਜ਼ ਹਿੱਪ ਹੈਗੀ ਹੈ ਸਾਢੇ ਪੰਦਰਾਂ ਤੇ ਨਿਸ਼ਾਨ ਹੈ। ਤਾਂ ਜਿਹੜੀ ਆਪਾਂ ਅਗਲੀ ਗੋਲਾਈ ਦੇਣੀ ਹੈ, ਇਹ ਜਿੱਥੇ ਆਪਣਾ ਬ੍ਰੈਸਟ ਦਾ ਨਿਸ਼ਾਨ ਲੱਗਿਆ ਹੁੰਦਾ ਉੱਥੋਂ ਆਪਾਂ ਗੋਲਾਈ ਚੱਕਣੀ ਹੈ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਜਾਣਾ। ਇੱਥੋਂ ਜ਼ਿਆਦਾ ਗੋਲਾਈ ਨਹੀਂ ਕਰਨੀ ਕਿਉਂਕਿ ਬੈਕ ਵਾਲੀ ਸਾਈਡ ਤੋਂ ਫਿਰ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਤਾਂ ਅਗਲੀ ਕਟਾਈ ਆਪਾਂ ਕਰਨੀ ਹੈ ਇੱਕ ਇੰਚ ਤੇ। ਜੇਕਰ ਆਪਾਂ ਇੱਥੋਂ ਸਾਢੇ ਛੇ ਇੰਚ ਰੱਖਿਆ ਤਾਂ ਆਪਾਂ ਇੱਥੋਂ ਰੱਖਣਾ ਹੈ ਛੇ ਇੰਚ। ਛੇ ਇੰਚ ਰੱਖ ਕੇ ਤਾਂ ਆਪਾਂ ਇੱਥੋਂ ਇੰਚ ਦੀ ਗੋਲਾਈ ਦੇ ਦੇਣੀ ਹੈ, ਕਿਉਂਕਿ ਕਈ ਵਾਰ ਆਪਣੇ ਇੱਥੇ ਬਾਜੂ ਕੋਲੇ ਝੋਲ ਜਾ ਪੈਂਦਾ ਰਹਿੰਦਾ, ਉਹ ਇਸ ਵਜ੍ਹਾ ਕਰਕੇ ਪੈਂਦਾ ਵੀ ਆਪਾਂ ਇੱਥੋਂ ਵੀ ਸਾਢੇ ਛੇ ਰੱਖਦੇ ਹਾਂ ਤਾਂ ਇੱਥੋਂ ਵੀ ਆਪਾਂ ਸਾਢੇ ਛੇ ਰੱਖਦੇ ਹਾਂ, ਤਾਂ ਇੱਥੋਂ ਆਪਾਂ ਰੱਖਣੀ ਹੈ ਛੇ। ਵੀਡੀਓ ਵਧੀਆ।